ਹਾਂ ਸਰ, ਇੱਕ ਮਾਮਲਾ ਦਰਜ ਕੀਤਾ ਜਿਹੜੇ ਮੋਟਰਸਾਈਕਲ ਸਟੰਟ ਕਰਦੇ, ਕੀ ਮੈਟਰ ਕੀ ਹੈ ਸਰ?
ਯਾਰ, ਇਹਦੇ ਵਿੱਚ ਇੱਕ ਬੱਚਾ ਹੈ ਨੀਰਜ ਕੁਮਾਰ ਸਨ of Anil Kumar, ਆਪਣਾ ਪਟਿਆਲਾ ਰਾਜ ਕਾਲੋਨੀ ਵਿੱਚ ਰਹਿੰਦਾ ਹੈ। ਸਤਾਰਾਂ ਸਾਲ ਇਹਦੀ ਉਮਰ ਹੈ ਅਤੇ ਇਹ ਧੂਮ ਵਾਲੇ ਸਟੰਟਸ ਰੋਡ 'ਤੇ ਕਰ ਰਿਹਾ ਸੀਗਾ ਅਤੇ ਮਹਿੰਗਾ ਮੋਟਰਸਾਈਕਲ ਹੈ ਇਹਦੇ ਕੋਲੇ, ਅਤੇ ਇਸ ਸੰਬੰਧੀ ਅਸੀਂ ਇਹਦਾ ਦੋ ਸੌ ਸੱਤ ਵਿੱਚ ਵਹੀਕਲ ਬੰਦ ਕੀਤਾ ਹੈ। ਅਤੇ ਮੇਰੀ ਤਾਂ ਸਾਰਿਆਂ ਨੂੰ, ਯੰਗਸਟਰਸ ਨੂੰ ਇਹੀ ਅਪੀਲ ਹੈ ਕਿ ਇਹੋ ਜਿਹੇ ਸਟੰਟਸ ਵਗੈਰਾ ਨਾ ਕਰਨ, ਸੋ that ਇੱਕ ਤਾਂ ਆਪਦੇ ਆਪ ਦੀ ਖੁਦ ਦੀ ਜਾਨ ਨੂੰ ਖਤਰਾ ਅਤੇ ਹੋਰ ਰਾਹਗੀਰਾਂ ਦੀ ਜਾਨ ਨੂੰ ਵੀ ਇਸ ਸੰਬੰਧੀ ਤਕਲੀਫ ਹੋ ਸਕਦੀ ਹੈ।
ਜਿਹੜੇ ਹੋਰ ਸਰ ਮੋਟਰਸਾਈਕਲ ਦੇ ਬੁਲਟ ਦੇ ਪਟਾਕੇ ਮਾਰਦੇ, ਉਹਨਾਂ ਕਿਵੇਂ ਦੇ ਚਲਾਨ ਵਗੈਰਾ ਕੀ?
ਜਿਹੜੇ ਮੋਟਰਸਾਈਕਲ 'ਤੇ ਰੋਜ਼ ਪਟਿਆਲਾ ਪੁਲਿਸ ਬੜੀ ਸਟ੍ਰਿਕਟਲੀ, ਸਾਡੇ ਸੀਨੀਅਰ ਕਪਤਾਨ ਪੁਲਿਸ ਸਾਹਿਬ ਦੀ ਬੜੀ ਸਟ੍ਰਿਕਟ ਇੰਸਟਰਕਸ਼ਨਸ ਨੇ, ਕੋਈ ਵੀ ਇਹੋ ਜਿਹਾ ਮੈ ਮਾਮਲਾ ਸਾਹਮਣੇ ਆਉਂਦਾ ਅਤੇ ਹਰ ਰੋਜ਼ ਉਹਨਾਂ ਦੇ ਜਿਹੜੇ ਪਟਾਕੇ ਮਾਰਦੇ ਨੇ ਬੁਲਟ, ਉਹਨਾਂ ਦੇ ਚਲਾਨ ਵਗੈਰਾ ਕੀਤੇ ਜਾਂਦੇ ਨੇ, ਵਹੀਕਲ ਇੰਪਾਊਂਡ ਕੀਤੇ ਜਾਂਦੇ ਨੇ। ਇਹ ਤੁਹਾਨੂੰ ਇਸ ਤੋਂ ਪਹਿਲਾਂ ਮੈਂ ਦੱਸ ਰਿਹਾ ਸੀ, ਉਹ ਵਹੀਕਲ ਵੀ ਅਸੀਂ ਇੰਪਾਊਂਡ ਕੀਤਾ ਹੈ ਅਤੇ ਬਣਦੀ ਯੋਗ ਕਾਰਵਾਈ ਕੀਤੀ ਗਈ ਹੈ।
ਸਰ, ਜਿਹੜੇ ਬੁਲਟ ਦੇ ਸਲੈਂਸਰ ਚੇਂਜ ਕਰਦੇ ਆ, ਦੁਕਾਨਾਂ ਵੀ ਕਾਰਵਾਈ ਕੀਤੀ ਜਿਹੜੇ ਦੁਕਾਨਦਾਰ ਚੇਂਜ ਕਰਦੇ ਆ?
ਨਹੀਂ, ਦੁਕਾਨਦਾਰਾਂ ਦਾ ਤਾਂ ਨਹੀਂ ਹੁਣ ਸਾਨੂੰ ਇਸ ਸੰਬੰਧੀ ਪਤਾ ਲੱਗ ਸਕਦਾ ਸੋ ਫਾਰ, ਪਰ ਜਿਹੜੇ ਬੰਦੇ ਨੇ ਵੀ ਮੋਡੀਫਾਈ ਕੀਤੇ ਨੇ ਉਹ ਆਪਦੇ ਲੈਵਲ 'ਤੇ ਹੀ ਕਰਦੇ ਨੇ ਨਾ, ਕਿਉਂਕਿ ਦੁਕਾਨਦਾਰ ਤਾਂ ਕੋਈ ਇਹੋ ਜਿਹੀ ਚੀਜ਼ ਮੈਨੂੰ ਲੱਗਦਾ ਨਹੀਂ ਵੇਚਦਾ ਹੋਊਗਾ। ਇਹ ਤਾਂ ਆਪ ਹੀ ਫਰਦਰ ਆਪ ਮੋਡੀਫਾਈ ਕਰਦੇ ਆ ਲੋਕਲ ਲੈਵਲ 'ਤੇ ਨਾ। Thank you.